ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ChardiklaTimeTV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅਸੀਂ ਅੱਜ ChardiklaTimeTV ਦੇ ਮਾਧਿਅਮ ਦੇ ਰਾਹੀਂ ਖਾਸ ਤੌਰ ਤੇ ਉਹਨਾਂ ਪਰਿਵਾਰ ਦੇ ਨਾਲ ਜਿਹੜੀ ਹੈ ਮੁਲਾਕਾਤ ਕਰਾਵਾਂਗੇ, ਕਿਉਂਕਿ ਪੂਰੇ ਵਿਸ਼ਵ ਭਰ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਤਾਬਦੀ ਸਮਾਗਮ ਜਿਹੜੇ ਨੇ ਉਹ ਵੱਡੇ ਪੱਧਰ ਤੇ ਉਲੀਕੇ ਗਏ ਨੇ। ਨਗਰ ਕੀਰਤਨ ਆਯੋਜਿਤ ਕੀਤਾ ਜਾ ਰਿਹਾ ਹੈ। ਪੰਜਾਬ ਸਰਕਾਰ ਵੀ ਆਪਣੇ ਪੱਧਰ ਤੇ ਮਨਾ ਰਹੀ ਹੈ, ਵੱਖ-ਵੱਖ ਸਟੇਟਾਂ ਵੀ ਆਪਣੇ ਪੱਧਰ ਤੇ ਮਨਾ ਰਹੀਆਂ ਨੇ। ਤੇ ਅੱਜ ਵਿਸ਼ੇਸ਼ ਤੌਰ ਤੇ ਉਹ ਪਾਵਨ ਤੇ ਪਵਿੱਤਰ ਧਰਤੀ ਹੈ ਜਿੱਥੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਜਨਮ ਸਥਾਨ ਹੈ, ਤਾਂ ਉੱਥੋਂ ਅੱਜ ਜਾਗਰਤੀ ਯਾਤਰਾ ਜਿਹੜੀ ਹੈ ਸ਼ੁਰੂ ਹੋਈ ਹੈ, ਤਾਂ ਜਿਹਦੇ ਵਿੱਚ ਬਿਹਾਰ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ ਨੇ ਜਿਹੜਾ ਹੈ ਵੱਡਾ ਜਿਹੜਾ ਸਰਕਾਰ ਨੇ ਸਹਿਯੋਗ ਦਿੱਤਾ ਹੈ। ਸੋ ਅਸੀਂ ਅੱਜ ਤੁਹਾਨੂੰ ਉਹਨਾਂ ਪਰਿਵਾਰ ਦੇ ਨਾਲ ਜਿਹੜੀ ਹੈ ਮੁਲਾਕਾਤ ਇਸ ਕਰਕੇ ਕਰਵਾਉਣ ਜਾ ਰਹੇ ਹਾਂ ਕਿਉਂਕਿ ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉਸ ਸੰਬੰਧਿਤ ਜਿਹੜੇ ਸ਼ਹੀਦੀ ਸਮਾਗਮ ਨੇ ਉਹ ਉਲੀਕੇ ਜਾ ਰਹੇ ਨੇ, ਤਾਂ ਉਹਨਾਂ ਦੇ ਪਰਿਵਾਰਕ ਜਿਨ੍ਹਾਂ ਦਾ ਵੱਡਾ ਰਿਸ਼ਤਾ ਹੈ ਤਾਂ ਉਹ ਇਸ ਸਮੇਂ ਸਾਡੇ ਨਾਲ ਮੌਜੂਦ ਨੇ। ਸੋ ਸਭ ਤੋਂ ਪਹਿਲਾਂ ਉਹਨਾਂ ਦਾ ਫਤਿਹ ਦੀ ਸਾਂਝ ਪਾਉਂਦੇ ਹਾਂ। ਸਰਦਾਰ ਚਰਨਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਸਭ ਤੋਂ ਪਹਿਲਾਂ ਦੱਸੋ ਕਿ ਤੁਹਾਡਾ ਜਿਹੜਾ ਪਰਿਵਾਰਿਕ ਪਿਛੋਕੜ ਕਿਹੜੇ ਗੁਰੂ ਸਾਹਿਬਾਨ ਦੇ ਨਾਲ ਹੈ, ਕਿਵੇਂ ਪਰਿਵਾਰਿਕ ਪਿਛੋਕੜ ਪਿਆ, ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ, ਪਿੱਛੋਂ ਬੈਕਗ੍ਰਾਉਂਡ ਕੀ ਹੈ?
ਵਾਹਿਗੁਰੂ ਜੀ, ਜਿਹੜਾ ਭਾਈ ਮਤੀ ਦਾਸ ਪਰਿਵਾਰ ਹੈ, ਇਹ ਸ਼ਹਾਦਤਾਂ ਦੇ ਹਿਸਾਬ ਦੇ ਨਾਲ ਸਿੱਖ ਪੰਥ ਦਾ ਚੌਥੇ ਜਾਂ ਪੰਜਵੇਂ ਨੰਬਰ ਦਾ ਪਰਿਵਾਰ ਹੈ, ਕਿਉਂਕਿ ਇਸ ਪਰਿਵਾਰ ਦੇ ਵਿੱਚ 28 ਗੁਰਸਿੱਖ ਹੋਏ ਨੇ ਜਿਹੜੇ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਤੇ 10ਵੀਂ ਪਾਤਸ਼ਾਹੀ ਦੇ ਨਾਲ ਵਿਚਰਦੇ ਰਹੇ ਨੇ, ਔਰ 10ਵੀਂ ਪਾਤਸ਼ਾਹੀ ਨੇ ਇਸ ਪਰਿਵਾਰ ਨੂੰ ਆਦਿ ਸਿੱਖ ਦਾ ਖਿਤਾਬ ਦਿੱਤਾ ਸੀ।
ਜੀ। ਜੀ। ਜੀ।
ਇਸ ਪਰਿਵਾਰ ਦਾ ਪਿਛੋਕੜ ਪੱਛਮੀ ਪੰਜਾਬ, ਜਿਸ ਦਾ ਜ਼ਿਲ੍ਹਾ ਝੇਲਮ ਤੇ ਪਿੰਡ ਕਰਿਆਲਾ ਸੀ। ਪਿੰਡ ਕਰਿਆਲਾ ਦੇ ਹੀ ਇਹ ਸਾਰੇ ਸ਼ਹੀਦ ਜੰਮਪਲ ਸਨ। ਇਤਿਹਾਸਕਾਰਾਂ ਨੇ ਇਸ ਗੱਲ ਨੂੰ ਲਿਖਿਆ ਹੈ ਕਿ ਕਰਿਆਲਾ ਦੀ ਸੰਗਤ ਦਾ ਗੁਰੂ ਸਾਹਿਬਾਨ ਦੇ ਨਾਲ ਖਾਸ ਸੰਬੰਧ ਸੀ। ਸਮੇਂ-ਸਮੇਂ ਦੇ ਉੱਤੇ ਗੁਰੂ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਉੱਥੋਂ ਸ਼ਸਤਰ, ਬਸਤਰ, ਲੰਗਰਾਂ ਦੇ ਵਾਸਤੇ ਕਾਰ ਸੇਵਾ ਦੀ ਭੇਟਾ ਔਰ ਜੰਗੀ ਜਵਾਨ ਆਇਆ ਕਰਦੇ ਸਨ। ਇਸ ਪਰਿਵਾਰ ਦਾ ਜਿਹੜਾ ਪਿਛੋਕੜ ਹੈ ਉਹ ਮੋਹਿਆਲ ਬ੍ਰਾਹਮਣ ਘਰਾਣੇ ਦੇ ਨਾਲ ਸੰਬੰਧ ਰੱਖਦਾ ਹੈ।
ਜੀ।
ਔਰ ਇਸ ਪਰਿਵਾਰ ਦੇ ਜਿਹੜੇ ਵਡੇਰੇ ਸਨ, ਇਤਿਹਾਸਕਾਰਾਂ ਨੇ ਜਿਨ੍ਹਾਂ ਨੂੰ ਰਾਜਾ ਗੌਤਮ ਸੈਨ ਲਿਖਿਆ ਹੈ, ਇਹ ਕੜਿਆਲੇ ਦੇ ਰਾਜੇ ਸਨ।
ਜੀ।
ਲੇਕਿਨ ਇਹ ਉਹ ਸਮਾਂ ਹੈ ਜਦੋਂ ਭਾਰਤ ਵਰਸ਼ ਦੀ ਧਰਤੀ ਦੇ ਉੱਤੇ ਰਾਜ ਬਹਿਲੋਲ ਲੋਧੀ ਦਾ ਸੀ ਔਰ ਇੱਧਰ ਬਾਬਰ ਦਾ ਹਮਲਾ ਹੁੰਦਾ ਹੈ। ਬਾਬਰ ਦੇ ਹਮਲੇ ਦੇ ਵਿੱਚ ਇਹ ਰਾਜ ਭਾਗ ਜੋ ਹੈ ਇਹਨਾਂ ਦਾ ਸਮਾਪਤ ਹੋ ਜਾਂਦਾ ਹੈ।
ਜੀ।
ਇਸ ਤੋਂ ਬਾਅਦ ਜਿਸ ਵਕਤ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਉਦਾਸੀ ਤੇ ਗੁਜ਼ਰ ਰਹੇ ਸਨ, ਉਸ ਵਕਤ ਭਾਈ ਗੌਤਮ ਦਾਸ ਦੀ ਭੇਂਟ ਧੰਨ ਗੁਰੂ ਨਾਨਕ ਸਾਹਿਬ ਨਾਲ ਹੁੰਦੀ ਹੈ ਔਰ ਇਹ ਇੱਥੋਂ ਆਪਣਾ ਰਾਜਸੀ ਸਿਸਟਮ ਛੱਡ ਕੇ ਗੁਰੂ ਨਾਨਕ ਸਾਹਿਬ ਜੀ ਦੇ ਸਿਧਾਂਤਾਂ ਦਾ ਪ੍ਰਚਾਰ ਕਰਨ ਲੱਗਦੇ ਨੇ। ਇੱਥੇ ਬਹੁਤ ਮਹੱਤਵਪੂਰਨ ਇੱਕ ਘਟਨਾ ਹੈ ਜਿਸ ਦਾ ਮੈਂ ਆਪ ਜੀ ਨਾਲ ਜ਼ਿਕਰ ਕਰਨਾ ਚਾਹਾਂਗਾ।
ਜੀ।
ਧੰਨ ਗੁਰੂ ਨਾਨਕ ਸਾਹਿਬ ਨੇ ਭਾਈ ਗੌਤਮ ਦਾਸ ਨੂੰ ਪੋਥੋਹਾਰ ਦੇ ਵਿੱਚ ਪ੍ਰਚਾਰ ਦੀ ਇੱਕ ਮੰਜੀ ਬਖਸ਼ੀ ਸੀ।
ਪੋਠੋਹਾਰ ਦੇ ਵਿੱਚ।
ਜਿਸ ਤਰ੍ਹਾਂ, ਹਾਂਜੀ, ਆਪ ਜੀ ਦੇ ਪੰਜਾਬ ਦੀਆਂ ਤਿੰਨ ਬੈਲਟਾਂ ਨੇ, ਮਾਝਾ, ਮਾਲਵਾ ਤੇ ਦੁਆਬਾ।
ਹਾਂ, ਉਹ ਤੇ ਦੁਆਬਾ, ਬਿਲਕੁਲ।
ਇਸੇ ਤਰ੍ਹਾਂ ਜਿਹੜਾ ਪੱਛਮੀ ਪੰਜਾਬ ਸੀ, ਉਸ ਦੇ ਵਿੱਚ ਪੋਥੋਹਾਰ ਦੇ ਪ੍ਰਚਾਰਕ ਥਾਪੇ ਗਏ ਸੀ ਭਾਈ ਮਤੀ ਦਾਸ ਜੀ ਦੇ ਪੜਦਾਦਾ ਦੇ ਪਿਤਾ।
ਮਤੀ ਦੇ ਪਿਤਾ, ਠੀਕ ਹੈ। ਪਰਿਵਾਰਕ ਸੰਬੰਧ ਦੀ ਗੱਲ ਕੀਤੀ ਜਾਵੇ।
ਜੀ, ਪਰਿਵਾਰਕ ਸੰਬੰਧ ਜੇ ਗੱਲ ਕਰ ਲਈਏ ਤੇ ਉਹਨਾਂ ਦੇ ਪੜਦਾਦਾ ਸਾਹਿਬ ਦੇ ਪਿਤਾ ਜੀ ਸਨ। ਅੱਗੇ ਉਹਨਾਂ ਦੇ ਤਿੰਨ ਬੱਚੇ ਸਨ, ਭਾਈ ਪਰਾਗਾ ਜੀ, ਭਾਈ ਪੈੜਾ ਜੀ ਤੇ ਬੀਬੀ ਸਰਸਵਤੀ ਜੀ।
ਜੀ।
ਤੇ ਜੇਕਰ ਮੈਂ ਭਾਈ ਪੈੜਾ ਜੀ ਦੀ ਲੜੀ ਦੀ ਗੱਲ ਕਰਾਂ ਤਾਂ ਭਾਈ ਪੈੜਾ ਜੀ ਪੰਚਮ ਤੇ ਛੇਵੀਂ ਪਾਤਸ਼ਾਹੀ ਦੇ ਦਰਬਾਰੀ ਸਿੱਖ ਸਨ।
ਜੀ।
ਅੱਗੇ ਉਹਨਾਂ ਦੇ ਪੁੱਤਰ ਸਨ ਭਾਈ ਪੈੜਾ ਜੀ, ਭਾਈ ਚੌਪਾ ਸਿੰਘ ਜੀ, ਜਿਨ੍ਹਾਂ ਨੂੰ ਇਤਿਹਾਸਕਾਰਾਂ ਨੇ ਖਿਡਾਵਾ ਦਸਵੀਂ ਪਾਤਸ਼ਾਹੀ ਲਿਖਿਆ ਹੋਇਆ ਹੈ ਔਰ ਜਿਹੜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ 52 ਕਵੀਆਂ ਚੋਂ ਸਨ। 1724 ਚ ਇਹਨਾਂ ਦੀ ਸ਼ਹਾਦਤ ਦਿੱਲੀ ਦੇ ਵਿੱਚ ਹੋਈ ਹੈ। ਇਸੇ ਲੜੀ ਦੇ ਵਿੱਚ ਅੱਗੇ ਦੋ ਸਿੰਘ ਹੋਏ ਨੇ, ਮੁਕੰਦ ਸਿੰਘ ਤੇ ਮੁਕੰਦ ਸਿੰਘ ਦੂਜਾ, ਜਿਹੜੇ ਚਮਕੌਰ ਦੀ ਜੰਗ ਦੇ ਜਿਹੜੇ 35 ਸ਼ਹੀਦ ਨੇ ਉਹਨਾਂ ਦੇ ਵਿੱਚੋਂ ਇਹਨਾਂ ਦਾ ਨਾਮ ਆਉਂਦਾ ਹੈ ਔਰ ਚਮਕੌਰ ਦੀ ਜੰਗ ਦੇ ਵਿੱਚ ਇਹਨਾਂ ਨੇ ਸ਼ਹਾਦਤਾਂ ਦੇ ਜਾਮ ਪੀਤੇ ਨੇ। ਇਸੇ ਲੜੀ ਚੋਂ ਅੱਗੇ ਇੱਕ ਸਿੰਘ ਹੋਏ ਨੇ ਰਾਏ ਸਿੰਘ ਹਜ਼ੂਰੀ, ਜਿਹੜੇ ਗੁਰਦਾਸ ਨਗਲ ਦੀ ਗੜ੍ਹੀ ਤੋਂ ਗ੍ਰਿਫਤਾਰ ਹੋ ਕੇ ਦਿੱਲੀ ਦੇ ਮਹਿਰੌਲੀ ਦੇ ਵਿੱਚ 1716 ਦੇ ਵਿੱਚ ਸ਼ਹੀਦ ਕਰ ਦਿੱਤੇ ਗਏ।
ਜੀ।
ਤੇ ਜੇਕਰ ਗੱਲ ਭਾਈ ਪੈੜਾ ਜੀ ਦੀ ਭੈਣ ਬੀਬੀ ਸਰਸਵਤੀ ਦੀ ਕਰਾਂ ਤਾਂ ਬੀਬੀ ਸਰਸਵਤੀ ਉਸ ਪੰਡਿਤ ਕਿਰਪਾ ਰਾਮ ਦੱਤ ਦੀ ਮਾਂ ਸੀ, ਜਿਹੜਾ ਕਸ਼ਮੀਰ ਤੋਂ ਮੁਖੀ ਬ੍ਰਾਹਮਣਾਂ ਦਾ ਵਫਦ ਲੈ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ ਵਿੱਚ ਆਇਆ ਸੀ।
ਜੀ ਜੀ ਜੀ, ਪਰਿਵਾਰ ਦੀ ਤੁਸੀਂ ਗੱਲ ਕੀਤੀ ਹੈ, ਇਤਿਹਾਸ ਬਾਰੇ ਵੀ ਜ਼ਿਕਰ ਕੀਤਾ ਹੈ। ਜਿਵੇਂ ਤੁਸੀਂ ਅੱਜ ਇਸ ਪਾਵਨ ਤੇ ਪਵਿੱਤਰ ਧਰਤੀ ਤੇ ਆਏ ਹੋ, ਖਾਸ ਤੌਰ ਤੇ ਪਟਨਾ ਸਾਹਿਬ ਦੀ ਧਰਤੀ ਹੈ, ਤਾਂ ਉੱਥੇ ਕੁਝ ਤੁਸੀਂ ਜਿਹੜਾ ਹੈ ਕੁਝ ਦਰਸ਼ਨ ਵੀ ਜਿਹੜਾ ਸੰਗਤਾਂ ਨੂੰ ਕਰਵਾਏ ਨੇ, ਉਹ ਤੁਹਾਡੇ ਕੋਲ ਕੀ ਕੁਝ ਜਿਹੜਾ ਦਰਸ਼ਨ ਕਰਵਾਏ ਨੇ, ਉਹਦਾ ਕੀ ਇਤਿਹਾਸ ਕੀ ਹੈ ਉਹ?
ਸਾਡੇ ਜਿਹੜਾ ਇਹ ਪਰਿਵਾਰ ਸੀ, ਨੌਵੀਂ ਪਾਤਸ਼ਾਹੀ ਦੇ ਟਾਈਮ ਜਿਹੜਾ ਨਾ ਇਸ ਪਰਿਵਾਰ ਦੇ ਵਿੱਚੋਂ 6 ਗੁਰਸਿੱਖਾਂ ਦਾ ਜ਼ਿਕਰ ਆਉਂਦਾ ਜਿਹੜੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਰਹੇ ਨੇ। ਇਸ ਸਮੇਂ ਦੇ ਉੱਤੇ ਦੀਵਾਨ ਦਰਗਹਿ ਮਲ ਸਨ ਔਰ ਫਿਰ ਦੀਵਾਨ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਚੋਪਾ ਸਿੰਘ ਖਿਡਾਵਾ ਦਸਵੀਂ ਪਾਤਸ਼ਾਹੀ, ਜਿਹੜਾ 14 ਸਾਲ ਗੁਰੂ ਸਾਹਿਬ ਗੁਰੂ ਪਰਿਵਾਰ ਦੀ ਸੇਵਾ ਦੇ ਵਿੱਚ ਪਟਨਾ ਸਾਹਿਬ ਦੀ ਧਰਤੀ ਤੇ ਰਹੇ ਨੇ।
ਹੂੰ। ਦੇ ਹਾਂ, ਬਿਲਕੁਲ। ਜੀ।
ਇਹ ਬੜਾ ਵੱਡਾ ਇਤਿਹਾਸ ਹੈ। ਔਰ ਭਾਈ ਦਰਗਾਹ ਮਲ ਜੀ ਦਾ ਵੀ ਬਹੁਤ ਵੱਡਾ ਇੱਥੇ ਇਤਿਹਾਸ ਹੈ ਕਿ ਜੋ ਗੁਰਤਾ ਗੱਦੀ ਦੇ ਤਿਲਕ ਦੀ ਜ਼ਿੰਮੇਵਾਰੀ ਭਾਈ ਦਰਗਾਹ ਮਲ ਜੀ ਨੂੰ ਦਿੱਤੀ ਗਈ ਸੀ, ਇਹਨਾਂ ਨੂੰ ਇੱਕ 5 ਪੈਸੇ ਔਰ ਨਾਰੀਅਲ ਦੇ ਕੇ ਕਿਹਾ ਗਿਆ ਸੀ ਕਿ ਅਗਲੇ ਗੁਰੂ ਸਾਹਿਬਾਨ ਨੂੰ ਗੁਰਤਾ ਗੱਦੀ ਦਾ ਤਿਲਕ ਆਪ ਜੀ ਨੇ ਲਗਾਉਣਾ ਹੈ, ਲੇਕਿਨ ਗੁਰੂ ਸਾਹਿਬ ਦਾ ਨਾਮ ਨਹੀਂ ਸੀ ਹਜੇ ਪਤਾ।
ਜੀ ਜੀ।
ਤੇ ਇਸੇ ਤਰ੍ਹਾਂ ਫਿਰ ਛੁੱਟੇ ਮਲ ਤੇ ਗੋਆਲ ਦਾਸ ਜਿਹੜੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪ੍ਰਚਾਰ ਯਾਤਰਾਵਾਂ ਦੇ ਸਮੇਂ ਗੁਰੂ ਸਾਹਿਬ ਨੇ ਨਾਲ ਰਹੇ। ਜਿਸ ਵਕਤ ਦਸਵੀਂ ਪਾਤਸ਼ਾਹੀ ਆਉਂਦੀ ਹੈ ਤੇ ਫਿਰ ਭਾਈ ਮਤੀ ਦਾਸ ਜੀ ਦੇ ਚਾਚਾ ਦਰਗਾਹ ਮਲ ਦੇ ਪੁੱਤਰ ਭਾਈ ਸਾਹਿਬ ਚੰਦ ਤੇ ਭਾਈ ਧਰਮ ਚੰਦ ਦਸਵੀਂ ਪਾਤਸ਼ਾਹੀ ਦੀ ਸੇਵਾ ਦੇ ਵਿੱਚ ਜਾਂਦੇ ਨੇ।
ਭਾਈ ਸਾਹਿਬ ਚੰਦ ਘਰਵਾਰੀ ਦੀਵਾਨ ਸਨ, ਜਿਹੜੇ ਸਨ 1700 ਦੀ ਇਤਿਹਾਸਿਕ ਨਿਰਮੋਹਗੜ੍ਹ ਦੀ ਲੜਾਈ ਦੇ ਵਿੱਚ ਸ਼ਹੀਦ ਹੋ ਗਏ। ਇਹਨਾਂ ਦੇ ਭਰਾ ਸਨ ਭਾਈ ਧਰਮਚੰਦ ਖਜ਼ਾਨਚੀ ਦਸਵੀਂ ਪਾਤਸ਼ਾਹੀ, ਜਿਹੜੇ 1703 ਦੀ ਜੰਗ ਦੇ ਵਿੱਚ ਜਿਨ੍ਹਾਂ ਦੀ ਸ਼ਹਾਦਤ ਹੁੰਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਧਰਮਚੰਦ ਨੂੰ ਸੰਬੋਧਿਤ ਕਰਕੇ 5 ਹੁਕਮਨਾਮੇ ਪਰਿਵਾਰ ਨੂੰ ਜਾਰੀ ਕੀਤੇ ਸਨ।
ਜੀ।
ਇਹ ਪਰਿਵਾਰ ਦੀ ਉਹ ਵਿਰਾਸਤ ਸੀ ਜੋ ਸਾਡੇ ਵਡੇਰਿਆਂ ਤੋਂ ਚੱਲਦੀ ਆ ਰਹੀ ਸੀ।
ਯਾਨੀ ਕਿ ਉਹ ਹੁਕਮਨਾਮੇ ਤੁਹਾਡੇ ਕੋਲ ਨੇ?
ਹਾਂ, ਉਹਨਾਂ ਦਾ ਉਹ ਹੁਕਮਨਾਮਾ ਸਾਹਿਬ, ਉਹ ਬਚਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਜ ਵੀ ਸਾਡੇ ਪਰਿਵਾਰ ਕੋਲ ਮੌਜੂਦ ਨੇ, ਜਿਸ ਦੇ ਵਿੱਚ ਇੱਕ ਹੁਕਮਨਾਮਾ ਸਾਹਿਬ ਦਾਸ ਆਪ ਜੀ ਨੂੰ ਪੜ੍ਹ ਕੇ ਸੁਣਾ ਦਿੰਦਾ ਹੈ। ਜਿਹੜੀ 1703 ਦੀ ਜਿਹੜੀ ਸ਼ਹਾਦਤ ਹੋਈ ਸੀ, ਉਸ ਵਕਤ ਉਸ ਤੋਂ ਬਾਅਦ ਜੋ ਹੁਕਮਨਾਮਾ ਜਾਰੀ ਹੋਇਆ ਸੀ, ਉਸ ਦੇ ਵਿੱਚ ਗੁਰੂ ਸਾਹਿਬ ਦੇ ਬਚਨ ਸਨ। ਸਤਿਗੁਰੂ ਜੀ, ਲਿਖਾਰੀ ਨੇ ਲਿਖਿਆ ਹੈ, ਸਤਿਗੁਰੂ ਜੀ ਸ਼੍ਰੀ ਗੁਰੂ ਜੀ ਕੀ ਆਗਿਆ ਹੈ, ਸਰਬੱਤ ਸੰਗਤ ਸਭ ਦੇਸ਼ ਕੀ ਗੁਰੂ ਰੱਖੇਗਾ, ਸੰਗਤ ਗੁਰੂ ਗੁਰੂ ਜਪਣਾ ਜਨਮ ਸਵਰੇਗਾ, ਸੰਗਤ ਦਾ ਭਲਾ ਹੋਵੀ, ਧਰਮ ਚੰਦ ਛਿੱਬਰ ਕਾਮਦਾਰ ਗੁਰੂ ਕੇ ਘਰ ਦਾ, ਸੋ ਗੁਰੂ ਕੇ ਕੰਮ ਆਇਆ ਥਾਂ ਲੱਗਾ, ਤਿਸ ਦੇ ਉੱਪਰ ਖੁਸ਼ੀ ਹੋਵੀ, ਜੋ ਕੋਈ ਸਿੱਖ ਪੂਤ ਗੁਰਬਖਸ਼ ਸਿੰਘ ਨੂੰ ਦੇਗ, ਸੋ ਗੁਰੂ ਕੇ ਲੰਗਰ ਪਾਵੇਗਾ।
ਜੀ।
ਸਰਬੱਤ ਸੰਗਤ ਉੱਪਰ ਮੇਰਾ ਹੁਕਮ ਹੈ, ਧਰਮ ਚੰਦ ਦੇ ਪੁੱਤ ਪੋਤਰੇ ਦੀ ਟਹਿਲ ਕਰਨੀ, ਸੰਗਤ ਕੀ ਗੁਰੂ ਬਾਹੁੜੀ ਕਰੇਗਾ, ਸੰਗਤ ਨਿਹਾਲ ਹੋਗੀ, ਸੰਗਤ ਉੱਪਰ ਮੇਰੀ ਖੁਸ਼ੀ ਹੈ, ਸੰਗਤ ਮੇਰੀ ਖਾਲਸਾ ਹੈ।
ਇਹ ਹੁਕਮਨਾਮੇ 'ਚ ਵੀ ਲਿਖਿਆ ਪਿਆ ਜੋ ਤੁਹਾਡੇ ਕੋਲ ਹੈ।
ਜੀ, ਇਹ ਹੁਕਮਨਾਮਾ ਸਾਹਿਬ ਹੈਗਾ ਜੀ, ਉਹ ਸਾਡੇ ਕੋਲ ਹੈ।
ਸੋ ਸੰਗਤਾਂ ਨੂੰ ਬਿਲਕੁਲ ਅਸੀਂ ਜਿਹੜਾ ਹੁਕਮਨਾਮਾ ਉਹ ਦਰਸ਼ਨ ਕਰਵਾ ਰਹੇ ਹਾਂ ਜਿਹੜਾ ਇਹਨਾਂ ਦੇ ਪਰਿਵਾਰ ਦੇ ਕੋਲ ਹੈ। ਪਿੱਛੋਂ ਕੀ ਗੁਰੂ ਸਭਾ ਨਾਲ ਜਿਹੜੀ ਹੈ ਬੜੀ ਵੱਡੀ ਇਹਨਾਂ ਦੇ ਪਰਿਵਾਰ ਦੇ ਉੱਪਰ ਜਿਹੜੀ ਹੈ ਬਖਸ਼ਿਸ਼ ਹੈ। ਤੁਸੀਂ ਹੁਕਮਨਾਮੇ ਦੀ ਗੱਲ ਕੀਤੀ ਹੈ, ਸੰਗਤਾਂ ਦਰਸ਼ਨ ਵੀ ਕਰ ਰਹੀਆਂ ਨੇ, ਤਾਂ ਅੱਜ ਜਿਹੜਾ ਤੁਸੀਂ ਤਖਤ ਸ੍ਰੀ ਪਟਨਾ ਸਾਹਿਬ ਦੀ ਧਰਤੀ ਤੇ ਆਏ ਹੋ, ਇੱਥੇ ਵੀ ਸੰਗਤਾਂ ਨੂੰ ਦਰਸ਼ਨ ਕਰਵਾਏ ਨੇ, ਤੇ ਹੁਣ ਬਾਅਦ ਅੱਗੇ ਵੀ ਜਿਹੜਾ ਇਹ ਜਾਗਰਤੀ ਯਾਤਰਾ ਜਾਏਗੀ, ਫਿਰ ਅੱਗੇ ਵੀ ਦਰਸ਼ਨ ਕਰਵਾਉਣਗੇ, ਕੀ ਰੂਟ ਪਲਾਨ ਤਿਆਰ ਕੀਤਾ ਹੈ?
ਅੱਗੇ ਜੀ ਦਾਸ ਦੇ ਬਹੁਤ ਸਾਰੇ ਪ੍ਰੋਗਰਾਮ ਨੇ ਜਿੱਥੇ ਜਾ ਕੇ ਜੋ ਭਾਈ ਮਤੀ ਦਾਸ ਜੀ ਦਾ ਇਤਿਹਾਸ ਰੱਖਣਾ ਹੈ। ਮੈਂ ਕੁਝ ਇਤਿਹਾਸ ਭਾਈ ਮਤੀ ਦਾਸ ਜੀ ਦਾ ਆਪ ਜੀ ਦੇ ਅੱਗੇ ਰੱਖਣਾ ਚਾਹਾਂਗਾ।
ਜੀ।
ਭਾਈ ਮਤੀ ਦਾਸ ਜੀ ਜੋ ਸੀਨਾ ਬਸੀਨਾ ਘਰ ਦੇ ਵਿੱਚ ਜੋ ਇਤਿਹਾਸ ਚੱਲਦਾ ਹੈ, ਉਸ ਦੇ ਵਿੱਚ ਬਜ਼ੁਰਗ ਦੱਸਦੇ ਨੇ ਕਿ ਭਾਈ ਮਤੀ ਦਾਸ ਜੀ ਦੇ ਸੀਸ ਦੇ ਉੱਤੇ ਦਸਤਾਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪ ਰੱਖੀ ਸੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਹਨਾਂ ਦੇ ਬਾਰੇ ਬਚਨ ਸਨ, ਮਤੀ ਦਾਸ ਗੁਰੂ ਕੋ ਦੀਵਾਨ, ਸਿੱਖੀ ਮੇ ਪੂਰਨ ਪਰਵਾਨ, ਮਮ ਸਹਾਇਕ ਮਿੱਤਰ ਭਾਰੀ। ਇਹਨਾਂ ਨੂੰ ਭਾਈ ਆਖਿਆ ਸੀ, ਤੁਸੀਂ ਸਾਡੇ ਭਰਾ ਹੋ। ਜਿਸ ਵਕਤ ਪੰਡਿਤ ਕਿਰਪਾ ਰਾਮ ਦੱਤ ਮਈ 1675 ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਆਪਣੇ ਧਰਮ ਦੀ ਰੱਖਿਆ ਦੀ ਫਰਿਆਦ ਲੈ ਕੇ ਆਂਦਾ ਹੈ, ਉਸ ਵਕਤ ਸਾਡੇ ਵਡੇਰੇ ਕੇਸਰ ਸਿੰਘ ਛਿੱਬਰ ਲਿਖਦੇ ਨੇ ਵੀ ਉਸਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿਹਾ ਸੀ, ਗੁਰੂ ਸਾਹਿਬ ਸੂਫੀ ਆਪ ਦੇ ਧਰਮ ਦਾ ਪ੍ਰਚਾਰ ਕਰਦੇ ਨੇ ਔਰ ਅਗਰ ਕੋਈ ਇਸਲਾਮ 'ਚ ਚਲਾ ਜਾਂਦਾ ਹੈ ਤੇ ਸਾਨੂੰ ਕੋਈ ਪਰੇਸ਼ਾਨੀ ਨਹੀਂ, ਪਰ ਸਾਡੇ ਧਰਮ ਨੂੰ ਤਲਵਾਰ ਦੀ ਜ਼ੋਰ ਦੇ ਉੱਤੇ ਧੱਕੇ ਦੇ ਨਾਲ ਬਦਲਿਆ ਜਾ ਰਿਹਾ ਹੈ, ਸੋ ਆਪ ਜੀ ਸਾਡੀ ਬਾਂਹ ਫੜੋ, ਸਾਡੀ ਰੱਖਿਆ ਕਰੋ। ਸੋ ਇੱਥੋਂ ਫਿਰ ਧੰਨ ਗੁਰੂ ਤੇਗ, ਇਤਿਹਾਸ ਲੰਬਾ ਹੈ, ਮੈਂ ਸ਼ਾਰਟ ਸੰਖੇਪ 'ਚ ਹੀ ਆਪ ਜੀ ਅੱਗੇ ਰੱਖਾਂਗਾ। ਇੱਥੋਂ ਗੁਰੂ ਸਾਹਿਬ ਨੇ ਕਿਹਾ ਸੀ ਵੀ ਆਪ ਜੀ ਸੰਦੇਸ਼ਾ ਘੱਲਵਾ ਦਿਓ ਸੂਬੇਦਾਰ ਇਫਤਖਾਰ ਖਾਨ ਨੂੰ ਕਸ਼ਮੀਰ, ਸੂਬਾਏ ਕਸ਼ਮੀਰ ਨੂੰ, ਵੀ ਜੇ ਉਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਾਇਰਾ ਇਸਲਾਮ 'ਚ ਲੈ ਆਉਂਦਾ ਹੈ ਤਾਂ ਉਹਨਾਂ ਦੇ ਪਿੱਛੇ ਖੜਾ ਸਾਰਾ ਸਨਾਤਨੀ ਸਮਾਜ ਜੋ ਹੈ ਇਸਲਾਮ ਕਬੂਲ ਕਰ ਲਏਗਾ। ਸੋ ਇੱਥੋਂ ਆਖਰੀ ਯਾਤਰਾ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਨਾਲ ਚੱਲਦੇ ਨੇ। ਅੱਗੇ ਕੁਝ ਇਤਿਹਾਸਕਾਰਾਂ ਨੇ ਗ੍ਰਿਫਤਾਰੀ ਜੋ ਹੈ ਮਲਕਪੁਰ ਰਗੜਾ ਰੋਪੜ ਤੋਂ ਦਿਖਾਈ ਹੈ ਔਰ ਕੁਝ ਇਤਿਹਾਸਕਾਰਾਂ ਨੇ ਇਹ ਗ੍ਰਿਫਤਾਰੀ ਆਗਰੇ ਤੋਂ ਦਿਖਾਈ ਹੈ।
ਠੀਕ ਹੈ, ਤੁਹਾਡੇ ਕੋਲ ਕਿੰਨੇ ਕੁ ਹੁਕਮਨਾਮੇ ਨੇ ਜਿਹੜੇ ਤੁਸੀਂ ਦੱਸਿਆ ਗਿਆ ਵੀ ਤੁਹਾਡੇ ਪਰਿਵਾਰਕ ਕੋਲ ਇੱਕ ਹੁਕਮਨਾਮਾ ਜਾਂ ਹੋਰ ਵੀ ਕੁਝ ਹੈ ਤੁਹਾਡੇ ਕੋਲ?
ਸਾਡੇ ਕੋਲ ਵਾਹਿਗੁਰੂ ਜੀ ਪੰਜ ਹੁਕਮਨਾਮੇ ਜੋ ਪੁਰਾਤਨ ਜੋ ਬਚਨ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਉਹ ਨੇ। ਸਾਡੇ ਖਾਨਦਾਨ ਨੂੰ ਤਿੰਨ ਹੁਕਮਨਾਮੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਵੱਲੋਂ ਖਾਲਸੇ ਦੇ ਰਾਜ ਦੇ ਵਿੱਚ ਜਾਰੀ ਹੋਏ ਸੀ, ਜਿਨ੍ਹਾਂ ਦੀ ਸੰਮਤ 1764 ਹੈ ਔਰ ਸਨ 1807 ਬਣਦੀ ਹੈ। ਇਤਿਹਾਸਕਾਰਾਂ ਨੇ ਤਿੰਨ ਹੁਕਮਨਾਮਿਆਂ ਦਾ ਜ਼ਿਕਰ ਕੀਤਾ ਹੈ, ਜਿਹ 'ਚੋਂ ਸਾਡੇ ਕੋਲ ਦੋ ਓਰੀਜਨਲ ਰਹਿ ਗਏ ਨੇ, ਇੱਕ ਨਕਲ ਰਹਿ ਗਈ ਉਹਦੀ। ਉਸ ਤੋਂ ਬਾਅਦ ਸਾਡੇ ਕੋਲ ਇੱਕ ਹੁਕਮਨਾਮਾ ਸਾਹਿਬ ਹੈ ਜੋ ਬਾਬੇ ਦੀ ਬੇਰ, ਸਿਆਲਕੋਟ ਵਾਲੀ ਬੇਰ ਸੀ, ਉੱਥੋਂ ਜਾਰੀ ਹੁੰਦਾ ਹੈ, ਉਹ ਸਾਡੇ ਕੋਲ ਹੁਕਮਨਾਮਾ ਸਾਹਿਬ ਹੈ। ਇੱਕ ਸਾਡੇ ਕੋਲ ਸਾਡੇ ਖਾਨਦਾਨ ਦਾ ਸ਼ਿਜਰਾ ਹੈ ਜਿਹੜਾ 200 ਸਾਲ ਤੋਂ ਵੱਧ ਪੁਰਾਣਾ ਹੈ, ਜਿਸ ਦੇ ਵਿੱਚ ਸਾਡੇ ਖਾਨਦਾਨ ਦੀ ਪੀੜ੍ਹੀ ਦਾ ਜ਼ਿਕਰ ਹੈ, ਧੰਨ ਗੁਰੂ ਹਰਰਾਏ ਸਾਹਿਬ ਤੋਂ ਲੈ ਕੇ ਤੇ 1850 ਜਾਂ 70 ਤੱਕ ਦੇ ਜਿਹੜੇ ਗੁਰਸਿੱਖ ਹੋਏ ਨੇ, ਉਸ ਦਾ ਰਿਕਾਰਡ ਉਸ ਸ਼ਿਜਰੇ ਦੇ ਵਿੱਚ ਹੈ।
ਔਰ ਸੋ ਬਿਲਕੁਲ ਦਰਸ਼ਨ ਜਿਹੜੀਆਂ ਸੰਗਤਾਂ ਨੇ ਉਹ ਕਰ ਰਹੀਆਂ ਨੇ, ਜਿਨ੍ਹਾਂ ਦਾ ਜ਼ਿਕਰ ਜਿਹੜਾ ਇਹਨਾਂ ਵੱਲੋਂ ਕੀਤਾ ਜਾ ਰਿਹਾ, ਹੁਕਮਨਾਮੇ ਦਾ ਜ਼ਿਕਰ ਕੀਤਾ ਜਾ ਰਿਹਾ ਜਾਂ ਫਿਰ ਹੋਰ ਸ਼ਸਤਰਾਂ ਤੇ ਵਸਤਰਾਂ ਦਾ ਜ਼ਿਕਰ ਕੀਤਾ ਜਾ ਰਿਹਾ, ਜੋ ਧਾਰਮਿਕ ਇਹਨਾਂ ਕੋਲ ਚਿੰਨ੍ਹ ਨੇ ਉਹਨਾਂ ਦਾ ਜ਼ਿਕਰ ਕੀਤਾ ਜਾ ਰਿਹਾ। ਤਾਂ ਸੰਗਤਾਂ ਜਿਹੜੀਆਂ ਨੇ ਘਰ ਬੈਠੀਆਂ ਇਸ ਪਾਵਨ ਤੇ ਪਵਿੱਤਰ ਜੋ ਇਹਨਾਂ ਕੋਲ ਇਤਿਹਾਸ ਦੇ ਮੁਤਾਬਿਕ ਜੋ ਚਿੰਨ੍ਹ ਪਏ ਨੇ ਜਾਂ ਨਿਸ਼ਾਨ ਨੇ ਜਾਂ ਹੁਕਮਨਾਮੇ ਨੇ, ਉਹ ਸੰਗਤਾਂ ਜਿਹੜੀਆਂ ਦਰਸ਼ਨ ਕਰ ਰਹੀਆਂ ਨੇ। ਸਿੰਘ ਸਾਹਿਬ, ਜਿਵੇਂ ਹੁਣ ਮੇਰਾ ਸਵਾਲ ਹੈ, ਬੇਸ਼ੱਕ ਵੱਡੇ ਪੱਧਰ ਤੇ ਸਾਰੀਆਂ ਸਰਕਾਰਾਂ ਵੱਲੋਂ 350 ਸਾਲਾ ਸ਼ਤਾਬਦੀ ਸਮਾਗਮ ਜਿਹੜੇ ਉਲੀਕੇ ਗਏ ਨੇ, ਤਾਂ ਇਸ ਨੂੰ ਲੈ ਕੇ ਤੁਹਾਨੂੰ ਵੀ ਕੋਈ ਸੱਦਾ ਪੱਤਰ ਹੈ ਉਹ ਆਉਂਦਾ ਹੈ ਜਾਂ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਤਖਤ ਸ੍ਰੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਹੈ, ਹੋਰ ਧਾਰਮਿਕ ਬੜੀਆਂ ਸੰਸਥਾਵਾਂ ਨੇ, ਕਦੇ ਸਹਿਯੋਗ ਦਿੰਦੀਆਂ ਨੇ, ਕਦੇ ਗੱਲਬਾਤ ਹੁੰਦੀ ਹੈ ਵੀ ਤੁਹਾਡੇ ਵਾਸਤੇ ਕੋਈ ਅਲੱਗ ਜਿਹੜਾ ਹੈ ਕੋਈ ਬੱਸ ਤਿਆਰ ਕਰਾ ਦਿੰਦੇ ਆ ਜਾਂ ਫਿਰ ਤੁਸੀਂ ਸੰਗਤਾਂ ਨੂੰ ਇਸ ਤਰੀਕੇ ਨਾਲ ਦਰਸ਼ਨ ਕਰਵਾਓ ਤਾਂ ਜੋ ਕਿ ਸੰਗਤਾਂ ਨੂੰ ਇਤਿਹਾਸ ਬਾਰੇ ਜਾਣੂ ਹੋ ਸਕਣ?
ਵਾਹਿਗੁਰੂ ਜੀ, ਇਹ ਸਵਾਲ ਆਪ ਦਾ ਬਹੁਤ ਇੰਪੋਰਟੈਂਟ ਹੈ, ਕਿਉਂਕਿ 350 ਸਾਲਾ ਸ਼ਤਾਬਦੀ ਚੱਲ ਰਹੀ ਹੈ।
ਬਿਲਕੁਲ।
ਔਰ ਸ਼੍ਰੋਮਣੀ ਕਮੇਟੀ ਵੱਲੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਭਾਈ ਸਤੀ ਦਾਸ ਔਰ ਭਾਈ ਦਿਆਲਾ ਜੀ, ਇਹ ਚਾਰ ਸ਼ਹੀਦਾਂ ਦੀ ਸ਼ਤਾਬਦੀ ਮਨਾਈ ਜਾ ਰਹੀ ਹੈ।
ਬਿਲਕੁਲ।
ਔਰ ਲੇਕਿਨ ਇਸ ਦੇ ਵਿੱਚ ਜੋ ਸਾਡੇ ਕੋਲ ਜੋ ਸਾਡੇ ਇਤਿਹਾਸ ਦੀ ਸੰਭਾਲ ਜਾਂ ਜੋ ਸਾਨੂੰ ਸਨਮਾਨ ਦਿੱਤਾ ਹੈ, ਉਹ ਸਿਰਫ ਜਥੇਦਾਰ ਸਾਹਿਬਾਨ ਵੱਲੋਂ ਸਭ ਤੋਂ ਪਹਿਲਾਂ ਜੋ ਹੈ ਆਇਆ ਹੈ, ਸਭ ਤੋਂ ਪਹਿਲਾਂ। ਕਿਉਂਕਿ ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ ਸਭ ਤੋਂ ਪਹਿਲਾਂ ਮੈਂ ਜਥੇਦਾਰ ਰਘਬੀਰ ਸਿੰਘ ਜੀ ਨੇ ਬਕਾਇਦਾ ਸਾਡੀ ਜਿਹੜੀ ਪੁਸਤਕ ਛਪੀ ਸੀ ਉਸ ਲਿਖਤੀ ਰੂਪ 'ਚ ਦਿੱਤਾ ਸੀ ਕਿ ਸ਼ਹੀਦਾਂ ਦੇ ਪਰਿਵਾਰ ਵਿੱਚੋਂ ਭਾਈ ਚਰਨਜੀਤ ਸਿੰਘ ਨੇ ਕਿਤਾਬ ਨੂੰ ਲਿਖਣ ਸਹਿਯੋਗ ਕੀਤਾ। ਜਥੇਦਾਰ ਰਘਬੀਰ ਸਿੰਘ ਜੀ ਨੇ ਬਹੁਤ ਸੰਜੀਦਗੀ ਦੇ ਨਾਲ ਇਸ ਇਤਿਹਾਸ ਨੂੰ ਦੇਖਿਆ ਔਰ ਸਰਚ ਬੋਰਡ ਕੋਲ ਘੱਲਿਆ। ਜੋ ਸਰਚ ਬੋਰਡ ਦੇ ਵਿੱਚ ਫਿਰ ਰਿਪੋਰਟ ਆਈ, ਉਸ ਰਿਪੋਰਟ ਨੂੰ ਦੇਖ ਕੇ ਗੜਗੱਜ ਸਾਹਿਬ ਦਾ ਸਮਾਂ ਸੀ। ਗੜਗੱਜ ਸਾਹਿਬ ਨੂੰ ਦਾਸ ਜਦੋਂ ਮਿਲਿਆ ਤੇ ਗੜਗੱਜ ਸਾਹਿਬ ਨੇ ਕਿਹਾ ਵੀ ਤੁਸੀਂ ਹਾਲੇ ਤੱਕ ਕਿੱਥੇ ਸੀ, ਵੀ ਐਡਾ ਵੱਡਾ ਇਤਿਹਾਸ ਤੁਸੀਂ ਲੈ ਕੇ ਚੱਲ ਰਹੇ ਹੋ, ਤੁਹਾਡਾ ਪਤਾ ਹੀ ਕਿਸੇ ਨੂੰ ਨਹੀਂ।
ਤੇ ਮੈਂ ਕਿਹਾ ਜੀ ਹੈਗੇ ਤੇ ਅਸੀਂ ਇੱਥੇ ਹੀ ਸੀ।
ਅੱਛਾ, ਜਿਹੜੇ ਮੌਜੂਦਾ ਜਿਹੜਾ ਕਾਰਜਕਾਰੀ ਜਥੇਦਾਰ ਨੇ, ਉਹ ਤੁਹਾਡੇ ਕੋਲ ਆਏ ਵੀ ਸੀ ਘਰੇ, ਤੁਹਾਡੀ ਮਿਲਣੀ ਵੀ ਹੋਈ, ਉਸ ਤੋਂ ਬਾਅਦ ਸਾਰਿਆਂ ਨੂੰ ਉਹਨਾਂ ਨੇ ਦਰਸ਼ਨ ਵੀ ਕੀਤੇ, ਤਾਂ ਉਸ ਤੋਂ ਬਾਅਦ ਫਿਰ ਕੀ ਰਿਐਕਸ਼ਨ ਸੀ? ਦਰਸ਼ਨ ਕਰਨ ਤੋਂ ਬਾਅਦ ਉਹਨਾਂ ਦਾ ਕੀ ਰਿਐਕਸ਼ਨ ਸੀ?
ਨਹੀਂ, ਦੇਖੋ, ਜਥੇਦਾਰ ਸਾਹਿਬ ਬਹੁਤ ਖੁਸ਼ ਸਨ ਔਰ ਉਹ ਬਹੁਤ ਚੜ੍ਹਦੀ ਕਲਾ ਵਾਲੇ ਜਥੇਦਾਰ ਨੇ, ਕਿਉਂਕਿ ਉਹ ਸ਼ਤਾਬਦੀ ਦੇ ਮੌਕੇ ਆਏ ਔਰ ਜੋ ਅਸੀਂ ਇਤਿਹਾਸ ਦੀ ਸੰਭਾਲ ਦੇ ਵਿੱਚ ਲੱਗੇ ਹੋਏ ਸਾਂ, ਵੀ ਜੋ ਅਸੀਂ ਮਿਊਜ਼ੀਅਮ ਬਣਾਇਆ ਸੀ, ਜੋ ਲਾਇਬ੍ਰੇਰੀ ਬਣਾਈ ਸੀ, ਉੱਥੇ ਬਕਾਇਦਾ ਅਰਦਾਸ ਕਰਕੇ ਗਏ ਨੇ। ਦੇਖੋ, ਇਹ ਇਤਿਹਾਸ ਦੇ ਵਿੱਚ ਆਏਗੀ ਇਹ ਗੱਲ ਕਿ 350 ਸਾਲਾ ਸ਼ਤਾਬਦੀ ਦੇ ਉੱਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੋ ਹੈ ਉਸ ਪਰਿਵਾਰ ਦੇ ਕੋਲ ਆਏ ਔਰ ਉੱਥੇ ਆ ਕੇ ਜੋ ਹੈ ਉਹਨਾਂ ਨੇ ਉਹਨਾਂ ਦੇ ਮਿਊਜ਼ੀਅਮ ਦਾ ਉਦਘਾਟਨ ਕੀਤਾ। ਇਹ ਕਿਉਂਕਿ ਦਾਸ ਵੀ ਲਿਖਦਾ ਹੈ, ਲਿਖਾਰੀ ਹੈ, ਸਾਡੇ ਖਾਨਦਾਨ ਲਿਖਾਰੀਆਂ ਦੀ ਗੱਲ ਹੈ, ਉਹ ਇਹ ਬਹੁਤ ਵੱਡੀ ਇਤਿਹਾਸਿਕ ਘਟਨਾ ਹੈ।
ਸੋ ਬਿਲਕੁਲ ਸੰਗਤਾਂ ਨੂੰ ਅਸੀਂ ਖਾਸ ਤੌਰ ਤੇ ਜਿਹੜੇ ਕਾਰਜਕਾਰੀ ਜਥੇਦਾਰ ਨੇ ਕੁਲਦੀਪ ਸਿੰਘ ਗੜਗੱਜ, ਤਾਂ ਉਹਨਾਂ ਦੀ ਰਿਹਾਇਸ਼ ਦੇ ਵਿੱਚ ਪਹੁੰਚੇ, ਤਾਂ ਉਹਨਾਂ ਨੇ ਵੀ ਜਿਹੜਾ ਇਹਨਾਂ ਪਾਵਨ ਪਵਿੱਤਰ ਜਿਹੜੇ ਜੋ ਇਹਨਾਂ ਕੋਲ ਆਪਾਂ ਕਹਿ ਸਕਦੇ ਹਾਂ ਵਸਤਰ ਪਏ ਨੇ ਜਾਂ ਫਿਰ ਹੁਕਮਨਾਮੇ ਪਏ ਨੇ ਜਾਂ ਉਹਨਾਂ ਕੋਲ ਜੋ ਵੀ ਇਤਿਹਾਸ ਮੁਤਾਬਿਕ ਜੋ ਸਮਾਨ ਪਿਆ, ਤਾਂ ਉਹਨਾਂ ਦੇ ਦਰਸ਼ਨ ਕੀਤੇ ਨੇ, ਤਾਂ ਬੜਾ ਵਡਭਾਗਾ ਮਹਿਸੂਸ ਕੀਤਾ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਉਹ ਵੀ ਤਸਵੀਰਾਂ ਦਿਖਾ ਰਹੇ ਹਾਂ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਇਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਤਾਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ, ਤਾਂ ਉਸ ਤੋਂ ਬਾਅਦ ਉਹਨਾਂ ਨੇ ਦਰਸ਼ਨ ਵੀ ਕੀਤੇ ਤੇ ਨਾਲ ਹੀ ਜਿਹੜਾ ਉਹਨਾਂ ਨੇ ਇੱਕ ਸੰਦੇਸ਼ ਵੀ ਜਾਰੀ ਕੀਤਾ। ਤਾਂ ਉਸ ਤੋਂ ਬਾਅਦ ਉਸ ਸੰਦੇਸ਼ ਦੇ ਵਿੱਚ ਕੀ ਜ਼ਿਕਰ ਕੀਤਾ ਗਿਆ ਸੀ ਜਦੋਂ ਸਿੰਘ ਸਾਹਿਬ ਨੇ ਸੰਦੇਸ਼ ਕੀਤਾ?
ਦੇਖੋ, ਸਿੰਘ ਸਾਹਿਬ ਨੇ ਇਹ ਗੱਲ ਆਖੀ ਕਿ ਇਹਨਾਂ ਪਰਿਵਾਰਾਂ ਨੇ ਜੋ ਸੀਨਾ ਬਸੀਨਾ ਇਤਿਹਾਸ ਸੰਭਾਲਿਆ ਹੈ, ਇਹ ਇਤਿਹਾਸ ਕੌਮ ਦਾ ਇਤਿਹਾਸ ਸੀ, ਇਹ ਸਾਂਝਾ ਇਤਿਹਾਸ ਸੀ, ਸੰਭਾਲਿਆ ਪਰਿਵਾਰ ਨੇ ਹੈ ਤੇ ਇਹਨਾਂ ਪਰਿਵਾਰਾਂ ਦਾ ਅਦਬ ਜੋ ਹੈ ਤਖਤ ਸਾਹਿਬਾਨਾਂ ਤੋਂ ਹੁੰਦਾ ਰਿਹਾ ਹੈ ਔਰ ਹੁੰਦਾ ਰਹੇਗਾ।
ਬਿਲਕੁਲ।
ਇੱਕ ਗੱਲ ਉਹਨਾਂ ਨੇ ਇਹ ਆਖੀ ਸੀ। ਦੂਸਰੀ ਗੱਲ ਉਹਨਾਂ ਨੇ ਇਹ ਵੀ ਆਖੀ ਸੀ ਵੀ ਗੱਲ ਇਹ ਨਹੀਂ ਹੈ ਕਿ ਠੀਕ ਮਤੀ ਦਾਸ ਜੀ ਦੇ ਪਰਿਵਾਰ ਦੀ ਵੀ ਬਹੁਤ ਵੱਡੇ ਪਿਛੋਕੜ ਤੋਂ, ਗੱਲ ਇਹ ਹੈ ਕਿ ਇਹਨਾਂ ਦੇ ਵਡੇਰਿਆਂ ਦਾ ਮੁਖ ਗੁਰੂ ਵੱਲ ਸੀ ਔਰ ਅੱਜ ਇਹਨਾਂ ਦਾ ਮੁਖ ਵੀ ਗੁਰੂ ਵੱਲ ਹੈ। ਵੱਡੀ ਗੱਲ ਇਹ ਹੈ ਕਿ ਇਹ ਪੀੜ੍ਹੀਆਂ ਤੋਂ ਜੋ ਹੈ ਉਸੇ ਆਪਣੇ ਵਿਰਾਸਤ ਨੂੰ ਜੋ ਹੈ ਔਰ ਉਸੇ ਸਿੱਖੀ ਦੇ ਪ੍ਰਚਾਰ ਨੂੰ ਚਲਾ ਰਹੇ ਨੇ, ਵੱਡੇ ਮਾਣ ਵਾਲੀ ਗੱਲ ਹੈ। ਸੋ ਉਹਨਾਂ ਨੇ ਸਾਨੂੰ ਇਹਨਾਂ ਲਫ਼ਜ਼ਾਂ ਦੇ ਨਾਲ ਜੋ ਹੈ ਸਤਿਕਾਰਿਆ ਹੈ।
ਸੋ ਸਿੰਘ ਸਾਹਿਬ, ਜਾਂਦੇ ਵਾਰੀ ਖਾਸ ਤੌਰ ਤੇ ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ, ਕਿਉਂਕਿ ਸਮਾਂ ਬੜਾ ਘੱਟ ਹੈ, ਕੋਈ ਮੈਸੇਜ, ਕੋਈ ਸੰਦੇਸ਼, ਕਿਉਂਕਿ ਇਹ ਬੜੇ ਵੱਡੇ ਦਿਹਾੜੇ ਚੱਲ ਰਹੇ ਨੇ, ਸੰਗਤਾਂ ਨੂੰ ਬੜੇ ਸਤਿਕਾਰ ਦੇ ਨਾਲ ਮਨਾ ਰਹੀਆਂ ਨੇ, ਤਖਤ ਸ੍ਰੀ ਪਟਨਾ ਸਾਹਿਬ ਦੀ ਧਰਤੀ ਤੇ ਆਏ ਹੋ, ਕੋਈ ਮੈਸੇਜ, ਕੋਈ ਸੰਗਤਾਂ ਨੂੰ ਸੰਦੇਸ਼, ਕਿਉਂਕਿ ਤੁਹਾਡੇ ਪਰਿਵਾਰ ਦੀ ਬੜੀ ਵੱਡੀ ਦੇਣ ਹੈ।
ਦੇਖੋ ਜੀ, ਇੱਕ ਸੰਦੇਸ਼ ਵੀ ਔਰ ਜੋ ਆਪ ਜੀ ਦਾ ਸਵਾਲ ਸੀ ਉਹਦਾ ਉੱਤਰ ਵੀ ਮੈਂ ਇਕੱਠੇ ਹੀ ਦੇ ਦੇਣਾ। ਵੈਸੇ ਪਟਨਾ ਸਾਹਿਬ ਕਮੇਟੀ ਬੜੀ ਚੜ੍ਹਦੀ ਕਲਾ ਵਾਲੀ ਕਮੇਟੀ ਮੈਂ ਸਮਝਦਾ, ਇਹਨਾਂ ਬਕਾਇਦਾ ਸਾਨੂੰ ਲੈਟਰ ਦਿੱਤਾ, ਇੱਥੇ ਤਖਤ ਸਾਹਿਬ ਤੇ ਸਨਮਾਨਿਤ ਕੀਤਾ ਔਰ ਜੋ ਇਹ ਇਤਿਹਾਸਿਕ ਇਬਾਰਤਾਂ ਸੀ ਤਖਤ ਸਾਹਿਬ ਤੋਂ ਜੋ ਹੈ ਸੰਗਤ ਦੇ ਰੂਬਰੂ ਕਰਾਈਆਂ ਗਈਆਂ। ਸੋ ਮੈਂ ਸਭ ਤੋਂ ਪਹਿਲਾਂ ਧੰਨਵਾਦ ਅਦਾ ਕਰਨਾ ਚਾਹਾਂਗਾ ਜਗਜੋਤ ਸਿੰਘ ਜੀ ਪ੍ਰਧਾਨ ਸਾਹਿਬ ਦਾ ਔਰ ਇੰਦਰਜੀਤ ਸਿੰਘ ਜੀ ਜੋ ਸਕੱਤਰ ਸਾਹਿਬ ਨੇ ਔਰ ਮਨਿੰਦਰਪਾਲ ਸਿੰਘ ਬੈਨੀਪਾਲ ਸਾਹਿਬ ਔਰ ਆਪਣਾ ਸਿਮਰ ਸਿੰਘ ਜੀ, ਜੋ ਇਹਨਾਂ ਨੇ ਜੋ ਹੈ ਇਸ ਇਤਿਹਾਸ ਨੂੰ ਸੰਗਤ ਤੱਕ ਪਹੁੰਚਾਉਣ ਦੇ ਵਿੱਚ ਜੋ ਸਾਡਾ ਸਹਿਯੋਗ ਕੀਤਾ। ਸੋ ਮੈਂ ਇਹਨਾਂ ਦਾ ਬਹੁਤ ਧੰਨਵਾਦ ਅਦਾ ਕਰਾਂਗਾ, ਬਿਹਾਰ ਸਰਕਾਰ ਦਾ ਵੀ। ਔਰ ਜੋ ਮੇਰਾ ਮੈਸੇਜ ਹੈ ਉਹ ਮੈਸੇਜ ਮੈਂ ਇਹ ਦੇਣਾ ਚਾਹਾਂਗਾ ਕਿ ਇਹਨਾਂ ਸ਼ਤਾਬਦੀਆਂ ਨੂੰ ਸਾਨੂੰ ਵੱਧ ਚੜ੍ਹ ਕੇ ਮਨਾਉਣਾ ਚਾਹੀਦਾ ਹੈ। ਇਹਨਾਂ ਸ਼ਤਾਬਦੀਆਂ ਨੂੰ ਮਨਾਉਣ ਦੇ ਨਾਲ ਸੰਗਤ ਦੇ ਵਿੱਚ ਸੰਗਤ ਦੇ ਕਈ ਜੀਆਂ ਦੀ ਕਿਸਮਤ ਜੋ ਹੈ ਪਲਟ ਜਾਂਦੀ ਹੈ। ਜ਼ਰੂਰੀ ਨਹੀਂ ਕਿ ਅਸੀਂ ਬਹੁਤਾ ਪੈਸਾ ਹੀ ਖਰਚ ਕਰਕੇ ਇਹਨਾਂ ਸ਼ਤਾਬਦੀਆਂ ਨੂੰ ਮਨਾਉਣਾ ਹੈ, ਅਸੀਂ ਆਪਦੇ ਘਰ ਦੇ ਵਿੱਚ ਵੱਧ ਤੋਂ ਵੱਧ ਬਾਣੀ ਪੜ੍ਹ ਕੇ ਵੀ ਇਹਨਾਂ ਸ਼ਤਾਬਦੀਆਂ ਨੂੰ ਮਨਾ ਸਕਦੇ ਹਾਂ।
ਸੋ ਬਿਲਕੁਲ ਸੰਗਤਾਂ ਨੂੰ ਅਸੀਂ ਖਾਸ ਤੌਰ ਤੇ ਉਹਨਾਂ ਮਹਾਨ ਸ਼ਖਸੀਅਤਾਂ ਦੇ ਜਿਹੜੇ ਦਰਸ਼ਨ ਕਰਵਾਏ ਨੇ ਜਿਨ੍ਹਾਂ ਦਾ ਪਰਿਵਾਰਕ ਜਿਹੜਾ ਪਿਛੋਕੜ ਹੈ, ਉਹ ਗੁਰੂ ਸਾਹਿਬਾਨਾਂ ਦੇ ਨਾਲ ਹੈ। ਸੋ ਉਮੀਦ ਕਰਦੇ ਹਾਂ ਕਿ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਸ਼ਖਸੀਅਤ ਦੇ ਨਾਲ ਤੁਹਾਡੀ ਜਿਹੜੀ ਹੈ ਉਹ ਰੂਬਰੂ ਕਰਾਵਾਂਗੇ। ਸੋ ਹੁਣ ਮੈਨੂੰ ਜੀ ਜੀ ਬਿਲਕੁਲ, ਜਾਂਦੇ ਵਾਰੀ ਕੁਝ ਕਹਿਣਾ ਚਾਹੁੰਦੇ ਸੰਗਤਾਂ ਨੂੰ ਦੱਸੋ।
ਇੱਕ ਸ਼ੇਰ ਲਾਸਟ ਬੋਲਦਾ। ਚੰਦ ਲਾਈਨਾਂ, ਬੜੀਆਂ ਖੂਬਸੂਰਤ ਲਾਈਨਾਂ ਕਿਸੇ ਅਦੀਬ ਨੇ ਲਿਖੀਆਂ ਨੇ। ਉਹ ਲਿਖਦਾ ਹੈ ਕਿ ਦੋ ਅੰਗੁਲ ਜਦ ਸੀਸ ਵਿੱਚ ਆਰੇ ਪਾਇਆ ਚੀਰ, ਮਤੀ ਦਾਸ ਜੀ ਬੋਲਦੇ ਸੁਣ ਕਾਜੀ ਧਰ ਧੀਰ, ਰੋਮ ਰੋਮ ਵਿੱਚ ਮੈਂਢੜੇ ਪ੍ਰੀਤਮ ਵਸਿਆ ਆਪ, ਆਰਾ ਮੈਨੂੰ ਭਾਵੰਦਾ ਧਰਮ ਛੱਡਣਾ ਪਾਪ, ਟੁਕੜੇ ਇਸ ਸਰੀਰ ਦੇ ਕਰੋ ਜੋ ਲੱਖ ਕਰੋੜ, ਤਾਂ ਭੀ ਧਰਮ ਨਾ ਛੱਡਸਾਂ ਦੀਨ ਤੇਰਾ ਨਹੀਂ ਲੋੜ, ਆਰਾ ਪਿਆਰਾ ਲੱਗਦਾ ਕਾਰਾ ਕਰੋ ਬਜਾਏ, ਸੀਸ ਜਾਏ ਤਾਂ ਜਾਣ ਦੇ ਮੇਰਾ ਸਿੱਖੀ ਸਿਦਕ ਨਾ ਜਾਏ, ਸੀਸ ਜਾਏ ਤਾਂ ਜਾਣ ਦੇ ਮੇਰਾ ਸਿੱਖੀ ਸਿਦਕ ਨਾ ਜਾਏ।
ਵਾਹ ਜੀ ਵਾਹ। ਸੋ ਬਿਲਕੁਲ ਕਹਿੰਦੇ ਸੀਸ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਸੋ ਬਿਲਕੁਲ ਅਸੀਂ ਵੀ ਸੰਗਤਾਂ ਨੂੰ ਜਿਹੜਾ ਖਾਸ ਤੌਰ ਤੇ ਨੌਜਵਾਨ ਪੀੜ੍ਹੀ ਨੂੰ ਜਿਹੜਾ ਇਸ ਮਾਧਿਅਮ ਦੇ ਰਾਹੀਂ ਅਪੀਲ ਕਰਦੇ ਹਾਂ ਕਿ ਗੁਰੂ ਵਾਲੇ ਬਣੋ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲੋ। ਸੋ ਉਮੀਦ ਕਰਦੇ ਹਾਂ ਕਿ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਸ਼ਖਸੀਅਤ ਦੇ ਨਾਲ ਜਿਹੜੀ ਹੈ ਤੁਹਾਡੀ ਰੂਬਰੂ ਕਰਾਵਾਂਗੇ, ਦਰਸ਼ਨ ਕਰਾਵਾਂਗੇ। ਹੁਣ ਮੈਨੂੰ ਯਾਨੀ ਕਿ ਅਮਰਜੀਤ ਸਿੰਘ ਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
This program is sponsored by the Singh Law Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.